ਤੁਹਾਨੂੰ ਗੁਰੂ ਦੀ ਸੇਵਾ ਕਰਨੀ ਚਾਹੀਦੀ ਹੈ, ਇਹ ਤੋਂ ਸਭ ਫਲ ਮਿਲਦੇ ਆ। ਆਪ ਭਲਾ ਕਰੇ ਹੀ ਨਾ, ਫਿਰ ਮੇਰੇ ਕਹਿਣ ਦੇ ਨਾਲ ਫਲ ਮਿਲ ਜਾਣਗੇ। ਪਿਆਰੋ, ਪ੍ਰੇਮ ਦਾ ਬੂਟਾ ਲੱਗੂਗਾ ਤਾਂ ਹੀ ਫਲ ਲੱਗੂਗਾ, ਨਹੀਂ ਤੇ ਫਲ ਬੂਟਾ ਹੀ ਨਹੀਂ ਤੇ ਫਲ ਕਿੱਥੋਂ ਲੱਗੂਗਾ? ਜਦੋਂ ਬੂਟਾ ਹੀ ਨਹੀਂ ਤੇ ਫਲ ਕਿੱਥੋਂ ਆਊਗਾ? ਪ੍ਰੇਮ ਨਹੀਂ ਤੇ ਮਿਲਾਪ ਕਿੱਥੋਂ ਹੋਊਗਾ? ਪ੍ਰੇਮ ਨਹੀਂ ਤੇ ਮਿਲਾਪ ਕਿੱਥੋਂ ਹੋਊਗਾ? ਇਸ ਵਾਸਤੇ ਪਾਤਸ਼ਾਹ ਕਹਿੰਦੇ, ਸਾਚ ਕਹੂੰ ਸੁਣ ਲੋ ਸਭੈ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਆ। ਹੁਣ ਸਾਡਾ ਕਿੰਨਾ ਕੁ ਪ੍ਰੇਮ ਆ? ਸਾਡਾ ਪ੍ਰੇਮ ਪਰੋ ਸ਼ਬਦਾਂ ਦਾ ਪ੍ਰੇਮ ਕੇਵਲ, ਬਾਹਰੋਂ ਮਿੱਠੇ ਮਿੱਠੇ ਬੋਲ ਬੋਲਣੇ, ਆਪਣਾ ਬਾਹਰੀ ਪ੍ਰੇਮ ਦਿਖਾਉਣਾ। ਜਿੰਨਾ ਬਾਹਰੀ ਪ੍ਰੇਮ ਅਸੀਂ ਦਿਖਾਉਣੇ, ਓਨਾ ਜੇ ਅੰਦਰੋਂ ਸਾਡੇ ਅੰਦਰ ਪ੍ਰੇਮ ਕਿਤੇ ਬਣ ਜਾਵੇ ਤੇ ਗੱਲ ਬਣ ਜਾਂਦੀ ਹੈ। ਜਿਸ ਨੂੰ ਔਖੀ ਘਾਟੀ ਕਹਿੰਦੇ ਆ, ਔਖੀ ਘਾਟੀ ਨਹੀਂ, ਗੱਲ ਆ ਕੇਵਲ ਇੱਕ ਕਦਮ ਪੁੱਟਣ ਦੀ, ਘਾਟੀਆਂ ਘੂਟੀਆਂ ਸਭ ਚੜ੍ਹ ਜਾਂਦਾ ਬੰਦਾ, ਘਾਟੀਆਂ ਘਾਟ ਘਾਟੀਆਂ ਘੂਟੀਆਂ ਸਭ ਚੜ੍ਹ ਜਾਂਦਾ ਬੰਦਾ, ਕੋਈ ਮੰਜ਼ਿਲ ਰੁਕਾਵਟ ਨਹੀਂ ਪੈਂਦੀ ਕਿਸੇ ਮੰਜ਼ਿਲ 'ਚ। ਜੇ ਇੱਕ ਕਦਮ ਪੁੱਟ ਲਏ ਤਾਂ ਕੋਈ ਕਦਮ ਪੁੱਟਣਾ ਹੀ ਔਖਾ ਹੈ। ਇਸ ਵਾਸਤੇ ਪਾਤਸ਼ਾਹ ਕਹਿੰਦੇ, ਅੱਜ ਤੱਕ ਤੁਸੀਂ ਦੇਖਿਆ ਹੋਊਗਾ, ਜਿਨ੍ਹਾਂ ਨੂੰ ਮਿਲਿਆ, ਜਦੋਂ ਮਿਲਿਆ, ਉਹਦਾ ਮੁੱਢ ਜਿਹੜਾ ਪ੍ਰੇਮ ਹੋਊਗਾ, ਉਹਦਾ ਮੁੱਢ ਪ੍ਰੇਮ ਹੋਊਗਾ। ਹੁਣ ਗੁਰੂ ਸਾਡੇ ਨਾਲ ਕਿੰਨਾ ਪ੍ਰੇਮ ਕਰਦਾ, ਫਿਰ ਉਹ ਆਪਾਂ ਕੱਲ ਵਿਚਾਰ ਕਰਦੇ ਸੀ, ਕਈ ਦਿਨਾਂ ਤੋਂ ਕਰਦੇ ਆਏ ਆ। ਪਾਤਸ਼ਾਹ ਨੇ ਆਪਣਾ ਆਪ ਸਾਰਾ ਕੁਝ ਗਵਾ ਲਿਆ। ਸਿੱਖਾਂ ਨੇ ਬੇਦਾਵਾ ਵੀ ਲਿਖ ਕੇ ਦੇ ਦਿੱਤਾ, ਸਭ ਕੁਝ ਕੋਲੋਂ ਚਲੇ ਗਿਆ, ਤੇ ਜਿਹੜਾ ਸਿੱਖਾਂ ਦਾ ਤੇ ਗੁਰੂ ਦਾ ਪਿਆਰ ਸੀ, ਗੁਰੂ ਨੇ ਉਹ ਪਿਆਰ ਨਹੀਂ ਟੁੱਟਣ ਦਿੱਤਾ।
ਉਹ ਕਾਗਜ਼ ਸੰਭਾਲ ਕੇ ਰੱਖਿਆ, ਜਿਹਨੂੰ ਅਸੀਂ ਟੁੱਟੀ ਗੰਢੀ ਕਹਿੰਦੇ ਨਾ, ਉਹ ਟੁੱਟੀ ਗੰਢੀ ਦਾ ਇਹੋ ਹੀ ਭਾਵ ਸੀ ਕਿ ਉਹ ਦਿੱਤਾ ਹੋਇਆ ਵੀ ਤੂੰ ਸਾਡਾ ਸਿੱਖ ਨਹੀਂ ਤਾਂ ਅਸੀਂ ਤੇ ਤੂੰ ਸਾਡਾ ਗੁਰੂ ਨਹੀਂ ਤਾਂ ਅਸੀਂ ਤੇਰੇ ਸਿੱਖ ਨਹੀਂ। ਇਹ ਲਿਖਿਆ ਹੋਇਆ ਕਾਗਜ਼ ਸੰਭਾਲ ਕੇ ਰੱਖਿਆ ਗੁਰੂ ਨੇ। ਗੁਰੂ ਨੂੰ ਪਤਾ ਸੀ ਵੀ ਜਿਹੜਾ ਕਰੀ ਪ੍ਰੇਮ ਕਿਸੇ ਦੇ ਅੰਦਰ ਵਸ ਗਿਆ, ਭਾਵੇਂ ਬਾਹਰੋਂ ਕਿੰਨਾ ਨਾਰਾਜ਼ ਹੋ ਜਾਵੇ, ਉਸ ਪ੍ਰੇਮ ਲੱਗੇ ਹੋਏ ਪ੍ਰੇਮ ਨੇ ਅੰਤ ਨੂੰ ਮੁੜਨਾ ਹੈ। ਤੇ ਆਪਾਂ ਗੱਲ ਵਿਚਾਰ ਕਰਦੇ ਸਾਂ ਵੀ ਪੱਟੀ ਦਾ ਚੌਧਰੀ ਦੇਸ ਰਾਜ ਜਦੋਂ ਮਰਿਆ ਤੇ ਉੱਥੇ ਵੱਡੇ ਵੱਡੇ ਲੋਕ ਇਕੱਠੇ ਹੋਏ, ਤਾਂ ਇੱਕ ਜ਼ਖਮੀ ਸਿੰਘ ਨੇ ਆਣ ਕੇ ਜਦੋਂ ਗੁਰੂ ਸਾਹਿਬ ਦਾ ਬੀਤਿਆ ਹੋਇਆ ਸਾਰਾ ਹਾਲ ਦੱਸਿਆ ਵੀ ਇਸ ਤਰ੍ਹਾਂ ਅਨੰਦਪੁਰ ਛੱਡਿਆ, ਏਦਾਂ ਚਮਕੌਰ ਦਾ ਜੰਗ ਹੋਇਆ, ਏਦਾਂ ਸਰਹੰਦ ਦਾ ਸਾਕਾ ਹੋਇਆ, ਤਾਂ ਹਰ ਇੱਕ ਦਾ ਫਿਰ ਉਹ ਮਨ ਤਾਂ ਦੁਖੀ ਹੁੰਦਾ ਹੀ ਹੈ ਨਾ। ਜਿੰਨਾ ਕੁ ਲਾ-, ਜਿੰਨਾ ਕੁ ਲਾਗ ਹੋਵੇ ਉਹਨਾਂ ਕੁ ਮਨ ਦੁਖੀ, ਜਿੰਨਾ ਕੁ ਲਗਾਵ ਹੋਵੇ ਨਾ ਉਹਨਾਂ ਕੁ ਮਨ ਦੁਖੀ ਹੁੰਦਾ। ਹੁਣ ਮਾਤਾ ਭਾਗੋ ਜਿਹੜੀ ਸੀ ਅੰਦਰੋਂ ਭਿੱਜੀ ਹੋਈ ਸੀ ਗੁਰੂ ਦੇ ਨਾਲ, ਭਾਵੇਂ ਦਰਸ਼ਨ ਨਹੀਂ ਹੋਏ ਗੱਲ ਵੱਖਰੀ ਹੈ, ਮਿਲਾਪ ਨਹੀਂ ਹੋਇਆ ਗੱਲ ਵੱਖਰੀ ਹੈ, ਨਾਮ ਸੁਣਿਆ ਹੈ। ਜਿਸ ਤਰ੍ਹਾਂ ਅੱਲਾ ਯਾਰ ਖਾਂ ਨੇ ਨਾਮ ਸੁਣਿਆ, ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਪੜ੍ਹਿਆ, ਸੁਣਿਆ ਗੱਲਾਂ, ਮਨ 'ਚ ਹੀ ਇੰਨਾ ਵਿਰਾਗ ਹੋ ਗਿਆ ਵੀ ਇਹੋ ਜਿਹਾ ਗੁਰੂ। ਉਹਨੇ ਫਿਰ ਗੁਰੂ ਦੀ ਰੱਜ ਕੇ ਸਿਫਤ ਕੀਤੀ, ਹਾਲਾਂਕਿ ਦੇਖਿਆ ਨਹੀਂ, ਮਿਲਾਪ ਨਹੀਂ ਹੋਇਆ, ਗੱਲਾਂ ਸੁਣ ਕੇ ਇੰਨੀ ਵੱਡੀ ਸਿਫਤ ਕੀਤੀ ਕਿ ਉਹਨੂੰ ਆਪਣੇ ਧਰਮ ਵਿੱਚ ਉਹਦੇ, ਉਹਦੇ ਧਰਮ ਵਾਲਿਆਂ ਨੂੰ ਉਹਨੂੰ ਕੱਢ ਦਿੱਤਾ ਉਹਨੇ ਵੀ ਤੂੰ ਕਾਫਰ ਦੀ ਸਿਫਤ ਕਰਦਾ ਹੈ, ਤੂੰ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦਾ ਹੈ। ਪੰਥ ਵਿੱਚੋਂ ਛੇਕ ਦਿੱਤਾ, ਪਰ ਉਹਨੇ ਪਰਵਾਹ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਅੰਦਰ ਪ੍ਰੇਮ ਵਸ ਗਿਆ। ਜਦੋਂ ਇਹ ਗੱਲਾਂ ਉੱਥੇ ਚੱਲੀਆਂ ਤਾਂ ਮਾਈ ਭਾਗੋ ਨੇ ਫਿਰ ਇੱਕ ਗੱਲ ਕਹੀ ਉਸ ਇਕੱਠ ਵਿੱਚ, ਉੱਥੇ ਹੀ ਉਹਦਾ ਭਰਾ ਭਾਗ ਸਿੰਘ, ਉੱਥੇ ਘਰ ਵਾਲਾ, ਉੱਥੇ ਰਿਸ਼ਤੇਦਾਰ ਭੈਣ ਭਰਾ। ਕਹਿਣ ਲੱਗੇ, ਉਹ ਮਾਝੇ ਵਾਲਿਓ, ਆਪਣੇ ਤੇ ਬਹੁਤ ਮਾਝੇ ਨੂੰ, ਮਾਝੇ ਤੇ ਬਹੁਤ ਵੱਡਾ ਕਲੰਕ ਆ ਆਪਣੇ ਸਿਰ ਤੇ, ਮਾਝੇ ਵਾਲਿਆਂ ਤੇ। ਦੁਨੀ ਚੰਦ ਭੱਜ ਕੇ ਗੁਰੂ ਕੋਲੋਂ ਆ ਗਿਆ, ਭਾਵੇਂ ਉਹ ਫਿਰ ਬਚਿਆ ਨਹੀਂ, ਭਾਵੇਂ ਉਹਦਾ ਉਹ ਲੱਗਾ ਹੋਇਆ ਕਲੰਕ ਉਹਦੇ ਪੋਤਰਿਆਂ ਨੇ ਧੋਣ ਦਾ ਯਤਨ ਕੀਤਾ, ਜੰਗ ਵਿੱਚ ਜਾ ਕੇ ਸ਼ਹੀਦ ਹੋਏ, ਪਰ ਅਜੇ ਵੀ ਉਹ ਕਲੰਕ ਧੋਤਾ ਧੋਤਾ ਨਹੀਂ ਗਿਆ। ਤੇ ਆਪਣੇ ਕੋਲ ਸਮਾਂ ਆ ਹੁਣ ਗੁਰੂ ਦੀ ਮਦਦ ਕਰਨ ਦਾ, ਉਹ ਕਲੰਕ ਧੋਣ ਦਾ। ਆਪਾਂ ਕਲੰਕ ਲਾਹ ਸਕਦੇ ਉਹਨੂੰ, ਆਪਾਂ ਗੁਰੂ ਦੀ ਮਦਦ ਕਰੀਏ। ਉਦੋਂ ਪਹਿਲੇ ਗੁਰੂ ਗੁਰੂ ਉਸ ਟਾਈਮ ਤੇ ਨਾ ਰਾਮੇ ਵਾਲੇ ਗਏ ਹੋਏ ਸੀਗੇ। ਗੁਰੂ ਸਾਹਿਬ ਉਸ ਟਾਈਮ ਰਾਮੇ ਵਾਲੇ ਗਏ ਹੋਏ ਸੀਗੇ, ਉੱਥੇ ਵੀ ਪਤਾ ਲੱਗਾ ਸੰਗਤਾਂ ਨੂੰ, ਤੇ ਉੱਥੇ ਰਾਮੇ ਵਾਲੇ ਜਾ ਕੇ ਸਾਰੀਆਂ ਸੰਗਤਾਂ ਪਹੁੰਚ ਗਈਆਂ ਬੀਬੀ ਭਾਗੋ ਦੇ ਕਹਿਣ ਤੇ। ਉੱਥੇ ਜਾ ਕੇ ਇਹ ਸਾਰੇ ਸਿੱਖ ਜਿਹੜੇ ਸੀਗੇ ਨਾ, ਚਾਲੀ ਦੀ ਗਿਣਤੀ ਦਿੱਤੀ ਹੈ ਪਾਤਸ਼ਾਹ ਨੇ, ਆਪ ਦਿੱਤੀ ਗਿਣਤੀ ਚਾਲੀ ਦੀ, ਕਿਉਂਕਿ ਅਸੀਂ ਚਾਲੀ ਮੁਕਤੇ ਕਹਿੰਦੇ, ਚਾਲੀ ਮੁਕਤੇ ਉਹ ਉਹੋ ਹੀ ਮੁਕਤੇ ਸੀ ਜਿਹੜੇ ਜਾ ਕੇ ਖਿਦਰਾਣੇ ਦੀ ਢਾਬ ਤੇ ਲੜ ਕੇ ਸ਼ਹੀਦ ਹੋਏ। ਤੇ ਰਾਮੇ ਵਾਲੇ ਤੋਂ ਜਦੋਂ ਗਏ ਤਾਂ ਉੱਥੇ ਭਾਗ ਸਿੰਘ ਨੇ ਕਿਹਾ, ਪਾਤਸ਼ਾਹ ਜੀ ਤੁਹਾਡੀ ਜਾਨ ਬੜੀ ਪਿਆਰੀ, ਮੈਂ ਬਚਾ ਸਕਦਾ। ਪੁੱਛਿਆ ਕਿਵੇਂ? ਲਾਹੌਰ ਦੇ ਸੂਬੇ ਮੇਰੇ ਨਾਲ ਮੇਰੀ ਬਹੁਤ ਬਣਦੀ ਹੈ ਤੇ ਮੈਂ ਕਹਿ ਕੇ ਸੁਲ੍ਹਾ ਕਰਾ ਲਈ। ਸੁਲ੍ਹਾ ਦਾ ਭਾਵ ਗੁਰੂ ਸਾਹਿਬ ਕਹਿੰਦੇ ਕਿ ਮੈਂ ਈਨ ਮੰਨ ਲਾਂ ਉਹਦੀ, ਜੇ ਈਨ ਮੰਨਣੀ ਹੁੰਦੀ ਤੇ ਮੈਂ ਇੰਨਾ ਘਾਟਾ ਕਿਉਂ ਸਹਾਰਦਾ, ਇੰਨਾ ਨੁਕਸਾਨ ਕਿਉਂ ਕਰਾਉਂਦਾ ਸਿੱਖਾਂ ਦਾ, ਪਰਿਵਾਰ ਦਾ, ਜੇ ਈਨ ਮੰਨਣੀ ਹੁੰਦੀ ਤਾਂ। ਇੱਥੇ ਤੇ ਅਣਖ ਆਬਰੂ ਜਿੰਦਾਬਾਦ ਰਹਿਣੀ ਆ, ਇੱਥੇ ਕੋਈ ਕੋਈ ਰਾਜੀਨਾਮੇ ਨਹੀਂ, ਕੋਈ ਸੁਲ੍ਹਾ ਨਹੀਂ। ਭਾਗ ਸਿੰਘ ਵੀ ਥੋੜਾ ਜਿਹਾ ਗਰਮ ਹੋਇਆ, ਵੀ ਪਾਤਸ਼ਾਹ, ਜੇ ਤੂੰ ਸਾਡਾ ਕਹਿਣਾ ਨਹੀਂ ਨਾ ਮੰਨਣਾ, ਫਿਰ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਪਾਤਸ਼ਾਹ ਕਹਿੰਦੇ, ਤੁਸੀਂ ਤੇ ਭਾਵੇਂ ਦਾਅਵਾ ਛੱਡ ਦਿਓ, ਤੁਸੀਂ ਤੇ ਕਹਿ ਦਿਓ ਭਾਵੇਂ ਵੀ ਅਸੀਂ ਸਿੱਖ ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਮੈਂ ਗੁਰੂ ਤੁਹਾਡਾ ਨਹੀਂ। ਮੇਰਾ ਪਿਆਰ ਤੇ ਤੁਹਾਡਾ ਓਨਾ ਰਹੂਗਾ, ਭਾਵੇਂ ਤੁਸੀਂ ਚੱਲ ਜਾਣਾ ਤੇ ਜਾ ਸਕਦੇ ਜੇ, ਮੇਰਾ ਤੇਰਾ ਤੁਹਾਡਾ ਪਿਆਰ ਓਨਾ ਰਹੂਗਾ। ਤੁਸੀਂ ਪਿਆਰ ਨੂੰ ਛੱਡ ਕੇ ਜਾਣਾ ਤੇ ਵੀਹ ਵਾਰਾਂ ਜਾ ਸਕਦੇ, ਪਰ ਲਿਖ ਕੇ ਦੇ ਜੋ ਕਾਗਜ਼ ਤੇ। ਕਹਿੰਦੇ ਲਿਖਦੇ ਨੇ, ਅਸੀਂ ਮਹਾਂ ਸਿੰਘ ਨੂੰ ਬਦਨਾਮ ਕਰ ਰਹੇ ਪਿਆਰਿਓ, ਇਤਿਹਾਸ ਪੜ੍ਹਨਾ ਨਹੀਂ, ਸੁਣਨਾ ਨਹੀਂ, ਵੀ ਮਹਾਂ ਸਿੰਘ ਨੇ ਬੇਦਾਵਾ ਲਿਖ ਕੇ ਦੇ ਦਿੱਤਾ। ਇੱਥੇ ਲਿਖਿਆ ਲਿਖ ਕੇ ਦੇ ਦਿੱਤਾ ਜਾਂਦਾ, ਹੁਣ ਬੇਦਾਵਾ ਇੱਥੇ ਲਿਖ ਕੇ ਦੇ ਦਿੱਤਾ ਜਾਂਦਾ ਹੈ। ਮਹਾਂ ਮਹਾਂ ਸਿੰਘ ਦੇ ਪੜਾਉਣ ਵਾਲਾ ਸਿੰਘ ਤੇ ਬਹੁਤ ਵੱਡੀ ਕੁਰਬਾਨੀ ਕੀਤੀ ਸਿੱਖ ਕੌਮ ਤੇ।